Lok Sabha ਚੋਣਾਂ ਤੋਂ ਪਹਿਲਾਂ ਚੋਣ ਕਮਿਸ਼ਨ ਦਾ ਵੱਡਾ ਐਕਸ਼ਨ। ਗੁਜਰਾਤ, ਹਿਮਾਚਲ ਤੇ ਉੱਤਰਾਖੰਡ ਸਣੇ ਛੇ ਸੂਬਿਆਂ ਦੇ ਗ੍ਰਹਿ ਸਕੱਤਰਾਂ ਨੂੰ ਹਟਾਇਆ। ਪੱਛਮੀ ਬੰਗਾਲ ਦੇ ਡੀਜੀਪੀ ਨੂੰ ਵੀ ਹਟਾਇਆ। ਅਕਾਲੀ ਦਲ bjp ਦੇ ਰਲੇਵੇਂ ਦੀਆਂ ਚਰਚਾਵਾਂ ਦੇ ਵਿਚਾਲੇ Parminder Singh Dhindsa ਦਾ ਬਿਆਨ, ਕਿਹਾ ਹਾਲੇ ਕਈ ਮੁੱਦਿਆਂ ਤੇ ਅੜਿਆ ਪੇਚ, ਕਿਸਾਨੀ ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਤੇ ਹਾਲੇ ਨਹੀਂ ਬਣੀ ਸਹਿਮਤੀ। Sunil Jakhar ਦਾ ਵੱਡਾ ਦਾਅਵਾ, ਐਲਾਨੇ ਗਏ ਅੱਠ ਉਮੀਦਵਾਰਾਂ ਨੂੰ ਬਦਲ ਸਕਦੀ ਹੈ ਆਪ। congress ਦੇ ਨਾਲ ਹਾਲੇ ਵੀ ਅੰਦਰ ਖਾਤੇ ਚੱਲ ਰਹੀ ਹੈ ਗੱਠਜੋੜ ਦੀ ਗੱਲਬਾਤ। ਲੋਕ ਸਭਾ ਚੋਣਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਵਧਾਈ ਹਲਚਲ। ਬਾਈ ਮਾਰਚ ਨੂੰ ਸੱਦੀ ਕੋਰ ਕਮੇਟੀ ਦੀ ਅਹਿਮ ਮੀਟਿੰਗ। ਪਾਰਟੀ ਉਮੀਦਵਾਰਾਂ ਅਤੇ ਮੌਜੂਦਾ ਹਾਲਾਤ ਨੂੰ ਲੈ ਕੇ ਹੋ ਸਕਦੀ ਹੈ ਚਰਚਾ। ਰਾਹੁਲ ਗਾਂਧੀ ਤੇ ਪੀਐਮ ਮੋਦੀ ਦਾ ਪਲਟਵਾਰ, ਵਿਰੋਧੀਆਂ ਦੀ ਸ਼ਕਤੀ ਦੇ ਖਿਲਾਫ ਲੜਾਈ ਦੀ ਚੁਣੌਤੀ ਕੀਤੀ ਕਬੂਲ। ਕਿਹਾ ਅਸੀਂ ਸ਼ਕਤੀ ਦੀ ਪੂਜਾ ਕਰਨ ਵਾਲੇ ਲੋਕ, ਸਾਡੇ ਲਈ ਹਰ ਮਾਂ ਬੇਟੀ ਸ਼ਕਤੀ ਦਾ ਰੂਪ। ਕੱਲ ਰਾਹੁਲ ਨੇ ਸ਼ਕਤੀ ਖਿਲਾਫ ਲੜਨ ਦੀ ਕਹੀ ਸੀ ਗੱਲ। ਲੁਧਿਆਣਾ ਪਹੁੰਚੇ ਕੇਂਦਰੀ ਮੰਤਰੀ ਮੀਨਾਕਸ਼ੀ ਲੇਖੀ ਨੇ ਆਪ ਤੇ ਸਾਧਿਆ ਨਿਸ਼ਾਨਾ, ਬੋਲੇ ਪੰਜਾਬ ਦੇ ਵਿੱਚ ਆਪ ਨੂੰ ਮਿਲਣਗੀਆਂ ਜ਼ੀਰੋ ਸੀਟਾਂ, ਮੰਤਰੀ ਮੈਦਾਨ ਦੇ ਵਿੱਚ ਉਤਾਰਨ ਦੇ ਨਾਲ ਵੀ ਨਹੀਂ ਹੋਵੇਗਾ ਫਾਇਦਾ। ਚੁਣਾਵੀ ਚੰਦੇ ਦੇ ਮਾਮਲੇ ਦੇ ਵਿੱਚ ਐਸਬੀਆਈ ਨੂੰ ਸੁਪਰੀਮ ਕੋਰਟ ਦੀ ਡੈਡਲਾਈਨ, ਇਲੈਕਟੋਰਲ ਬੌਂਡ ਦੇ ਨਾਲ ਜੁੜੀ ਹਰ ਜਾਣਕਾਰੀ ਦਾ ਖੁਲਾਸਾ ਕਰਨ ਦੇ ਆਦੇਸ਼। ਇੱਕੀ ਮਾਰਚ ਨੂੰ ਸ਼ਾਮ ਪੰਜ ਵਜੇ ਤੱਕ ਦਾ ਦਿੱਤਾ ਸਮਾਂ, ਚੋਣ ਕਮਿਸ਼ਨ ਨੂੰ ਵੀ ਸਾਰਾ ਡੇਟਾ ਵੈਬਸਾਈਟ ਤੇ ਅਪਲੋਡ ਕਰਨ ਦੇ ਹੁਕਮ। ਦਿੱਲੀ ਜਲ ਬੋਰਡ ਮਾਮਲੇ ਦੇ ਵਿੱਚ ਈਡੀ ਅੱਗੇ ਪੇਸ਼ ਨਹੀਂ ਹੋਏ ਅਰਵਿੰਦ ਕੇਜਰੀਵਾਲ, ਆਪ ਨੇ ਸੰਮਨ ਨੂੰ ਦੱਸਿਆ ਗੈਰ ਕਾਨੂੰਨੀ। ਪੁੱਛਿਆ ਸਵਾਲ, ਜਦੋਂ ਕੋਰਟ ਤੋਂ ਮਿਲ ਚੁੱਕੀ ਹੈ ਜ਼ਮਾਨਤ ਤਾਂ ਵਾਰ-ਵਾਰ ਕਿਉਂ ਭੇਜਿਆ ਜਾ ਰਿਹਾ ਸੰਮਨ। ਮੁਕੇਰੀਆਂ 'ਚ ਸੀਆਈਏ ਟੀਮ ਤੇ ਫਾਇਰਿੰਗ ਕਰਨ ਵਾਲੇ ਬਦਮਾਸ਼ ਰਾਣਾ ਮਨਸੂਰਪੁਰੀਆ ਦਾ ਮਿਲਿਆ ਇਨਪੁਟ। ਸੂਤਰਾਂ ਮੁਤਾਬਿਕ ਕੰਡੀ ਇਲਾਕੇ ਦੇ ਜੰਗਲਾਂ ਦੇ ਵਿੱਚ ਲੁਕਿਆ ਰਾਣਾ, ਪੁਲਿਸ ਦੇ ਵੱਲੋਂ ਚਲਾਇਆ ਜਾ ਰਿਹਾ ਸਰਚ ਆਪਰੇਸ਼ਨ। ਸ਼ਹੀਦ ਕਾਂਸਟੇਬਲ ਅੰਮ੍ਰਿਤਪਾਲ ਸਿੰਘ ਨੂੰ ਗਮਗੀਨ ਮਾਹੌਲ ਦੇ ਵਿੱਚ ਦਿੱਤੀ ਗਈ ਅੰਤਿਮ ਵਿਦਾਈ। ਮੁਕੇਰੀਆਂ ਦੇ ਪਿੰਡ ਜੰਟੂਰ ਦੇ ਵਿੱਚ ਕੀਤਾ ਗਿਆ ਸੰਸਕਾਰ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ। ਚੰਡੀਗੜ੍ਹ ਦੇ ਨਵੇਂ ਡੀਜੀਪੀ ਸੁਰਿੰਦਰ ਯਾਦਵ ਨੇ ਸਾਂਭਿਆ ਚਾਰਜ। ਚੋਣਾਂ ਦੇ ਮੱਦੇਨਜ਼ਰ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਬੋਲੇ, ਲਾਅ ਐਂਡ ਆਰਡਰ ਤੇ ਸਾਡੀ ਪੂਰੀ ਨਜ਼ਰ, ਪੰਜਾਬ ਤੇ ਹਰਿਆਣਾ ਦੇ ਨਾਲ ਚੰਗਾ ਤਾਲਮੇਲ ਬਣਾ ਕੇ ਕਰਾਂਗੇ ਕੰਮ। ਪੰਜਾਬੀ ਫਿਲਮ ਬੂਹੇ ਬਾਰੀਆਂ ਵਿਵਾਦ ਮਾਮਲੇ ਦੇ ਵਿੱਚ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ ਹੋਈ ਨੀਰੂ ਬਾਜਵਾ, ਦਰਜ ਕਰਵਾਏ ਬਿਆਨ। ਵਾਲਮੀਕ ਭਾਈਚਾਰੇ ਦੀ ਸ਼ਿਕਾਇਤ ਤੇ ਦਰਜ ਹੋਇਆ ਸੀ ਮਾਮਲਾ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News eighteen Punjab Haryana. ਮੈਂ Parminder ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਚੌਵੀ ਦੇ ਅਖਾੜੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਆਪ ਉਮੀਦਵਾਰਾਂ ਨੂੰ ਲੈ ਕੇ ਪੰਜਾਬ bjp ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਹੈ। ਐਲਾਨੇ ਗਏ ਅੱਠ ਉਮੀਦਵਾਰਾਂ ਨੂੰ ਬਦਲ ਸਕਦੀ ਆਮ ਆਦਮੀ ਪਾਰਟੀ। Sunil Jakhar ਜਿਹੜੇ ਕਿ ਪੰਜਾਬ bjp ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਹੈ ਕਿ ਉਮੀਦਵਾਰਾਂ ਨੂੰ ਆਮ ਆਦਮੀ ਪਾਰਟੀ ਬਦਲ ਸਕਦੀ ਹੈ। congress ਦੇ ਨਾਲ ਹਾਲੇ ਵੀ ਅੰਦਰ ਖਾਤੇ ਗੱਠਜੋੜ ਦੀ ਗੱਲਬਾਤ ਚੱਲ ਰਹੀ ਹੈ। ਆਪ ਨੇ ਪੰਜਾਬ ਦੇ ਲੋਕਾਂ ਦੇ ਨਾਲ ਧੋਖਾ ਕੀਤਾ ਹੈ। Sunil Jakhar ਦੇ ਵੱਲੋਂ ਇਹ ਵੱਡਾ ਦਾਅਵਾ ਕੀਤਾ ਗਿਆ ਹੈ, ਆਪ ਤੇ ਵੱਡਾ ਨਿਸ਼ਾਨਾ ਸਾਧਿਆ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਹਿੱਤਾਂ ਦੀ ਲੜਾਈ ਸਿਰਫ bjp ਹੀ ਲੜ ਸਕਦੀ ਹੈ। ਪੰਜਾਬ ਦੇ ਵਿੱਚ bjp ਦਾ ਕਾਫਲਾ ਵਧਦਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਭਾਜਪਾ ਦੇ ਵਿੱਚ ਕਈ ਵੱਡੇ ਚਿਹਰੇ ਸ਼ਾਮਲ ਹੋਏ ਨੇ। ਸ੍ਰੀ ਹਰਿਮੰਦਰ ਸਾਹਿਬ ਦੇ ਸਾਬਕਾ ਗ੍ਰੰਥੀ ਸਰਦਾਰ ਕਸ਼ਮੀਰ ਸਿੰਘ bjp ਦੇ ਵਿੱਚ ਸ਼ਾਮਲ ਹੋਏ ਨੇ। ਇਹਨਾਂ ਤੋਂ ਇਲਾਵਾ ਬਿਕਰਮ ਮਜੀਠੀਆ ਦੇ ਸਾਬਕਾ ਓਐਸਡੀ ਰਾਕੇਸ਼ ਪ੍ਰਾਸ਼ਰ ਅਤੇ ਰਿਟਾਇਰਡ ਏਡੀਸੀ ਰਣਬੀਰ ਸਿੰਘ ਨੇ ਵੀ bjp ਦਾ ਪੱਲਾ ਫੜਿਆ। ਤੇ ਇਸੇ ਦੌਰਾਨ ਹੀ ਪੰਜਾਬ bjp ਦੇ ਪ੍ਰਧਾਨ Sunil Jakhar ਦੇ ਵੱਲੋਂ ਵੱਡਾ ਦਾਅਵਾ ਕਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਐਲਾਨੇ ਗਏ ਅੱਠ ਉਮੀਦਵਾਰਾਂ ਨੂੰ ਆਮ ਆਦਮੀ ਪਾਰਟੀ ਬਦਲ ਸਕਦੀ ਹੈ। congress ਦੇ ਨਾਲ ਹਾਲੇ ਵੀ ਅੰਦਰ ਖਾਤੇ ਗੱਠਜੋੜ ਦੀ ਗੱਲਬਾਤ ਚੱਲ ਰਹੀ ਹੈ। ਉੱਥੇ ਉਹਨਾਂ ਨੇ ਕਿਹਾ ਕਿ ਆਪ ਨੇ ਪੰਜਾਬ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਧੋਖਾ ਕੀਤਾ ਹੈ।
ਸੂਬਾ ਪ੍ਰਧਾਨ Sunil Jakhar ਜੀ ਇਸ ਵੇਲੇ ਨਾਲ ਨੇ। ਜਾਖੜ ਸਾਹਿਬ, ਇਹ ਸ਼ਮੂਲੀਅਤ ਕਿਵੇਂ ਸਿਆਸੀ ਤੌਰ ਤੇ ਬਦਲੇਗੀ ਔਰ ਕਿਵੇਂ ਪੰਜਾਬ ਨੂੰ bjp ਲਈ ਬਦਲੇਗੀ?
bjp ਦਾ ਕਾਫਲਾ ਜਿਹੜਾ ਵੱਧਦਾ ਜਾ ਰਿਹਾ ਸਭ, ਮਜ਼ਬੂਤ ਹੁੰਦੀ ਜਾ ਰਹੀ ਹੈ bjp. ਪੰਜਾਬ ਦੇ ਲੋਕਾਂ ਨੇ ਦੇਖ ਲਿਆ ਵੀ ਪੰਜਾਬ ਦੇ ਜਿਹੜੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਬਾਰ-ਬਾਰ, ਤੇ ਹੁਣ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਬਹੁਤ ਵੱਡਾ ਧੋਖਾ ਪੰਜਾਬ ਦੇ ਨਾਲ ਕੀਤਾ, ਉਹਨੂੰ ਦੇਖਦੇ ਲੋਕ ਮਨ ਬਣਾਈ ਬੈਠੇ ਹੋ। ਇੱਕ ਲੋਕਾਂ ਚੋਂ ਅੰਦਰੋਂ ਆਵਾਜ਼ ਉੱਠੀ ਹੈ ਵੀ ਹੁਣ ਆ ਜਿਹੜੇ ਆ ਠੱਗੀ ਜਿਹੜੀ ਆਮ ਆਦਮੀ ਪਾਰਟੀ ਦੇ ਖਤਮ ਕਰਨੀ ਪਊਗੀ ਤੇ ਇਹਨਾਂ ਨੂੰ ਸਬਕ ਸਿਖਾਉਣ ਦਾ ਸਮਾਂ ਆ ਗਿਆ, ਜਿਹਦੇ ਚੱਲ ਕੇ ਲੋਕਾਂ 'ਚ ਇੱਕ ਆਪਣੇ ਆਪ ਉਤਸ਼ਾਹ, ਇੱਕ ਮੂਵਮੈਂਟ ਬਣ ਰਹੀ ਹੈ ਵੀ ਅਗਰ ਕੋਈ ਪੰਜਾਬ ਦੀ ਬਾਂਹ ਫੜ ਸਕਦਾ ਹੈ, ਪੰਜਾਬ ਦੇ ਹਿੱਤਾਂ ਦੇ ਵਾਸਤੇ ਲੜਾਈ ਕੋ ਲੜ ਸਕਦੀ ਹੈ ਪਾਰਟੀ, ਤੇ ਉਹ ਪੰਜਾਬ ਦੀ bjp ਹੈ ਜਿਹੜੀ ਆਵਾਜ਼ ਮਜ਼ਬੂਤੀ ਨਾਲ ਬੁਲੰਦ ਕਰ ਸਕਦੀ।
congress ਦੇ ਲੀਡਰ ਜਿਵੇਂ ਚੱਬੇਵਾਲ ਹੋਰ ਆਮ ਆਦਮੀ ਪਾਰਟੀ ਦੇ ਨਾਲ ਜਾਂ ਤਾਂ ਜਾਣ ਦੀ ਤਿਆਰੀ 'ਚ ਹੈ ਜਾਂ ਚਲੇ ਗਏ?
ਦੇਖੋ, ਜਦੋਂ ਕੋਈ ਇਹਨਾਂ ਕੋਲ ਜਾਂਦਾ ਹੈ ਤਾਂ ਕਹਿੰਦੇ ਦੇ ਸਾਡੀ ਆਮ ਆਦਮੀ ਪਾਰਟੀ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਗਿਆ। ਪਰ ਮੁੱਖ ਮੰਤਰੀ ਸਾਹਿਬ ਦਾ ਤੁਸੀਂ ਵਿਧਾਨ ਸਭਾ ਦੇ ਅੰਦਰ ਰਵੱਈਆ ਦੇਖ ਲਿਆ ਵੀ ਜਿਹੜੇ ਧਮਕਾ ਕੇ ਬਾਂਹ ਮਰੋੜ ਕੇ ਲੈ ਕੇ ਗਏ ਹੈ, ਇੱਥੇ ਤਾਈਂ ਵੀ ਤੋਂ ਜਿਹੜੇ congress ਦੇ ਪ੍ਰਧਾਨ ਹੈ ਉਹਨਾਂ ਨੂੰ ਕਿ ਜਿਸ ਤਰ੍ਹਾਂ ਜਿਸ ਲਹਿਜੇ 'ਚ ਬੋਲੇ ਹੈ ਵੀ ਤੂੰ ਹੁਣ ਅੱਜ ਨਹੀਂ ਤਾਂ ਦੋ ਦਿਨਾਂ ਨੂੰ ਚੁੱਪ ਹੋ ਜਾਏਗਾ ਨਾ, ਜਾਂ ਕਿਸੇ ਨੂੰ ਜਿਹੜੇ ਹੋਰ ਅਭੱਦਰ ਭਾਸ਼ਾ ਬੋਲ ਰਹੇ ਹੈ ਤੇ ਤੁਹਾਨੂੰ ਮੈਂ ਦੇਖ ਲੂੰਗਾ, ਜਾਂ ਉਹਨਾਂ ਨੂੰ ਦੇਖਦੇ ਹੋਏ ਅੱਜ ਲੋਕ ਇਸ ਗੱਲ ਤੋਂ ਇਸ ਕਿਸਮ ਦੀ ਰਾਜਨੀਤੀ 'ਚੋਂ ਅੱਕੇ ਬੈਠੇ ਹੈ ਲੋਕ। ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਸੁਣਨਾ ਚਾਹੁੰਦੇ ਹੈ, ਨਾ ਕਿ ਟੋਟਕੇ ਜਾਂ ਛੱਲੇ ਗਾਣ ਵਾਲੇ ਕੰਮ ਨਹੀਂ ਇਹਨਾਂ ਤੋਂ ਨਹੀਂ ਕਰਨਾ ਚਾਹੁੰਦੇ ਸਰ।
ਇੰਡੀ ਅਲਾਈਅੰਸ ਨੂੰ ਲੈ ਕੇ ਪੰਜਾਬ 'ਚ ਮਨਾ ਕੀਤਾ ਗਿਆ ਸੀ, congress ਦੇ ਤਮਾਮ ਲੀਡਰਾਂ ਨੇ ਮਨਾ ਕੀਤਾ। ਇਹ ਸਿਆਸੀ ਸਮਝੌਤਾ ਤੁਹਾਨੂੰ ਲੱਗਦਾ ਜਾਂ ਸਿਆਸੀ ਮਜਬੂਰੀ ਲੱਗਦੀ ਹੈ?
ਉਹਦੇ ਤੇ ਮੈਂ ਕਹਿਣਾ ਚਾਹੂੰਗਾ, ਦੇਖੋ ਜੋ ਅੱਠ ਸੀਟਾਂ ਅਨਾਉਂਸ ਕੀਤੀਆਂ ਗਈਆਂ ਇਹਨਾਂ ਨੇ ਦੋ ਦਿਨ ਪਹਿਲਾਂ ਕੀਤੀਆਂ, ਉਹ ਫਾਈਨਲ ਹੈ ਨਹੀਂ ਲਿਸਟ। ਕੱਲ ਰਾਤ ਨੂੰ ਦਿੱਲੀ ਦੇ ਅੰਦਰ ਆਮ ਆਦਮੀ ਪਾਰਟੀ ਤੇ congress ਦੀ ਸੀਨੀਅਰ ਲੀਡਰਸ਼ਿਪ ਦੀ ਆਪਸ 'ਚ ਬੈਠ ਕੇ ਗੱਲਬਾਤ ਹੋਈ ਹੈ ਕਿ ਉਹ ਅੱਠ ਜਿਹੜੇ ਕੈਂਡੀਡੇਟ ਹੈ ਉਹਨਾਂ ਨੂੰ ਆਮ ਆਦਮੀ ਪਾਰਟੀ ਦੀ ਜਿਹੜੀ ਗਰਾਊਂਡ ਰਿਪੋਰਟ ਹੈ ਕੋਈ ਵਧੀਆ ਚੰਗੀ ਨਹੀਂ ਆਈ, ਲੋਕਾਂ ਨੇ ਰਿਜੈਕਟ ਕਰਤੇ ਉਹ, ਤੇ ਉਹ ਸੀਟ ਲਿਸਟ ਦੇ ਅੰਦਰ ਬਹੁਤ ਬਦਲਾਵ ਦੇਖਣ ਨੂੰ ਮਿਲਣਗੇ। ਤੇ ਆ ਜਿਹੜਾ ਪਰਦੇ ਦੇ ਪਿੱਛੇ ਆ ਗੰਢ ਧੁੱਪ ਇਹਨਾਂ ਦੀ ਚੱਲ ਰਹੀ ਸੀ congress ਦੀ ਤੇ ਆਮ ਆਦਮੀ ਪਾਰਟੀ ਦੀ, ਉਹ ਮੈਨੂੰ ਲੱਗਦਾ ਹੁਣ ਖੁੱਲ੍ਹ ਕੇ ਸਾਹਮਣੇ ਆਊਗੀ। ਆ ਨਵੇਂ ਸਿਰੇ ਤੋਂ ਹੁਣ ਜਿਹੜੀ ਗੱਲਬਾਤ ਚੱਲ ਰਹੀ ਹੈ ਵੀ ਤੇਰਾਂ ਦੀ ਤੇਰਾਂ ਸੀਟਾਂ ਜਿਸ ਤਰ੍ਹਾਂ ਸਾਰੇ ਹਿੰਦੁਸਤਾਨ ਦੇ ਅੰਦਰ congress ਤੇ ਆਮ ਆਦਮੀ ਪਾਰਟੀ ਰਲ ਕੇ ਲੜ ਰਹੀ ਹੈ, ਉਹਦੇ ਤੇ ਵਿਚਾਰ ਚੱਲ ਰਿਹਾ ਤੇ ਹੋ ਸਕਦਾ ਵੀ ਸਾਰੀ ਸੀਟ ਹੀ ਆ ਜਿਹੜੀ ਲਿਸਟ ਹੈ ਇਹਨੂੰ ਵੀ ਨਵੇਂ ਸਿਰੇ ਤੋਂ ਘੋਖਿਆ ਜਾਵੇ।
ਤਾਂ ਇਹ ਇਹ ਚੱਬੇਵਾਲ ਜਿਵੇਂ ਗਏ ਜਾਂ ਹੋਰ ਲੀਡਰ ਜਾ ਰਹੇ ਨੇ ਜਾਂ ਜਾਣਗੇ, ਤਾਂ ਉਹ ਵੀ ਉਸੇ ਅਲਾਈਅੰਸ ਦਾ ਪਿੱਛੇ ਪਰਦੇ ਦੇ ਪਿੱਛੇ ਹਿੱਸਾ ਹੈ?
ਦੇਖੋ ਇਹ ਸੀਟਾਂ ਕਿਹੜੀਆਂ ਫਾਈਨਲ ਹੈ, ਕੌਣ ਕਿੱਥੇ ਕਿਵੇਂ ਲੜਦਾ ਹੈ ਕਿ ਨਹੀਂ ਲੜਦਾ, ਪਰ ਆ ਜਿਹੜੀ ਲਿਸਟ ਜਿਹੜੀ ਆਈ ਆ ਫਾਈਨਲ ਲਿਸਟ ਹੈ ਨਹੀਂ, ਮੈਂ ਤਾਂ ਇੰਨਾ ਹੀ ਕਹਿਣਾ ਚਾਹੂੰਗਾ।
ਉੱਥੇ ਗੱਠਜੋੜ ਨੂੰ ਲੈ ਕੇ Parminder Singh Dhindsa ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਹਾਲੇ ਸ਼੍ਰੋਮਣੀ ਅਕਾਲੀ ਦਲ bjp ਗੱਠਜੋੜ ਤੇ ਪੇਚ ਅੜਿਆ ਹੋਇਆ ਹੈ, ਕਿਸਾਨੀ ਬੰਦੀ ਸਿੰਘਾਂ ਦੇ ਮੁੱਦੇ ਤੇ ਪੇਚ ਫਸਿਆ ਹੋਇਆ ਹੈ। Parminder Singh Dhindsa ਦੇ ਵੱਡਾ ਬਿਆਨ ਦਿੱਤਾ ਗਿਆ। Parminder Singh Dhindsa ਤੇ ਸੁਖਦੇਵ ਸਿੰਘ ਢੀਂਡਸਾ ਵੱਲੋਂ ਦਰਅਸਲ ਪਿਛਲੇ ਦਿਨੀ ਹੀ ਅਕਾਲੀ ਦਲ ਦੇ ਵਿੱਚ ਘਰ ਵਾਪਸੀ ਕੀਤੀ ਗਈ ਤੇ ਜਦੋਂ ਲਗਾਤਾਰ ਅਕਾਲੀ ਦਲ bjp ਗੱਠਜੋੜ ਦੀਆਂ ਚਰਚਾਵਾਂ ਚੱਲ ਰਹੀਆਂ ਤੇ ਇਸ ਦੇ ਵਿਚਾਲੇ ਪਰਮਿੰਦਰ ਢੀਂਡਸਾ ਦਾ ਕਹਿਣਾ ਹੈ ਕਿ ਹਾਲੇ ਅਕਾਲੀ ਦਲ bjp ਗੱਠਜੋੜ ਤੇ ਪੇਚ ਅੜਿਆ ਹੋਇਆ ਹੈ, ਕਿਸਾਨੀ ਬੰਦੀ ਸਿੰਘਾਂ ਦੇ ਮੁੱਦੇ ਤੇ ਪੇਚ ਫਸਿਆ ਹੋਇਆ। ਪਰ ਇਹਨਾਂ ਬਿਆਨਾਂ ਤੋਂ ਇੱਕ ਗੱਲ ਤਾਂ ਸਾਫ਼ ਕਹੀ ਜਾ ਸਕਦੀ ਹੈ ਕਿ ਇਸ ਗੱਠਜੋੜ ਨੂੰ ਨਾ ਤਾਂ ਸਿੱਧੇ ਤੌਰ ਤੇ bjp ਦਾ ਕੋਈ ਆਗੂ ਰੱਦ ਕਰ ਰਿਹਾ ਤੇ ਨਾ ਹੀ ਅਕਾਲੀ ਦਲ ਦੇ ਕਿਸੇ ਆਗੂ ਦੇ ਨੂੰ ਰੱਦ ਕੀਤਾ ਜਾ ਰਿਹਾ ਹੈ। ਤੇ ਇਹ ਇਸ ਤੋਂ ਜ਼ਰੂਰ ਇਸ ਗੱਲ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਗੱਲਬਾਤ ਜ਼ਰੂਰ ਚੱਲ ਰਹੀ ਹੈ, ਉਹ ਪੇਚ ਅਲੱਗ-ਅਲੱਗ ਗੱਲਾਂ ਨੂੰ ਲੈ ਕੇ, ਅਲੱਗ-ਅਲੱਗ ਮੁੱਦਿਆਂ ਨੂੰ ਲੈ ਕੇ ਜ਼ਰੂਰ ਜਿਹੜਾ ਕਿ ਪੇਚ ਫਸਿਆ ਹੋ ਸਕਦਾ ਹੈ, ਕਿਉਂਕਿ Parminder Singh Dhindsa ਵੀ ਇਸੇ ਗੱਲ ਦਾ ਜ਼ਿਕਰ ਕਰ ਰਹੇ ਨੇ। ਉਹਨਾਂ ਦੇ ਵੱਲੋਂ ਮੁੱਦਿਆਂ ਦਾ ਵੀ ਜ਼ਿਕਰ ਕੀਤਾ ਗਿਆ ਕਿ ਕਿਸਾਨੀ ਬੰਦੀ ਸਿੰਘਾਂ ਦੇ ਮੁੱਦੇ ਤੇ ਪੇਚ ਅਜੇ ਫਸਿਆ ਹੋਇਆ ਹੈ।
ਚਰਚਾਵਾਂ ਉਹੀ ਨੇ ਲਗਾਤਾਰ bjp ਦੇ ਨਾਲ ਗੱਠਜੋੜ ਨੂੰ ਲੈ ਕੇ ਕੀ ਕਹਿੰਦੇ ਹੋ ਤੁਸੀਂ, ਕਦੋਂ ਕੋਈ ਐਲਾਨ ਹੋ ਸਕਦਾ?
ਦੇਖੋ, ਹਜੇ ਕੁਝ ਨਹੀਂ ਕਿਹਾ ਜਾ ਸਕਦਾ। ਕੋਈ ਇਕੱਲਾ ਸੀਟਾਂ ਦੀ ਲੈਣ ਦੇਣ ਨਹੀਂ ਹੁੰਦੀ ਸਮਝੌਤੇ। ਇਹ ਸੀਟਾਂ ਦਾ ਦੋ ਮਿੰਟ ਚ ਬਹਿ ਕੇ ਹੱਲ ਕਰ ਲੈਂਦੇ ਤੁਸੀਂ, ਕਿੰਨੀਆਂ ਲੈਣੀ। ਗੱਲ ਹੈ ਵੀ ਹੋਰ ਬੜੇ ਮੁੱਦੇ ਨੇ, ਪੰਜਾਬ ਦੇ ਮੁੱਦੇ ਨੇ, ਸਾਡੇ ਕਿਸਾਨੀ ਦਾ ਮੁੱਦਾ ਹੈ, ਸਿੱਖਾਂ ਦੇ ਮੁੱਦੇ ਨੇ, ਬੰਦੀ ਸਿੰਘਾਂ ਦੀ ਹੈ, ਅੰਮ੍ਰਿਤਪਾਲ ਹੈ, ਹੋਰ ਇਹ ਸਾਰੀਆਂ ਗੱਲਾਂ ਨੂੰ ਵੀ ਬੈਠ ਕੇ ਦੋਨੇ ਪਾਰਟੀਆਂ ਵਿਚਾਰਨਗੀਆਂ ਵੀ ਉਹਦੇ ਵਿੱਚ bjp ਕੀ ਕਰ ਸਕਦੀ ਹੈ, ਕਿਸ ਤਰੀਕੇ ਦੇ ਨਾਲ ਇਹ ਸਾਡੀਆਂ ਗੱਲਾਂ ਮੰਨ ਸਕਦੀ ਹੈ, ਕਿੰਨੀਆਂ ਗੱਲਾਂ ਮੰਨ ਸਕਦੀ ਹੈ, ਉਹ ਸਾਰੀਆਂ ਗੱਲਾਂ ਹੋਣਗੀਆਂ ਤੇ ਫੇਰ ਹੀ ਫੇਰ ਹੀ ਜਿਹੜਾ ਹੈ ਕੋਈ ਗੱਲਾਂ ਦੇ ਸਮਝੌਤੇ ਸਮਝੌਤਾ ਹੁੰਦਾ ਏਜੰਡੇ ਬੇਸ ਤੇ ਵੀ ਅਸੀਂ ਇਕੱਠੇ ਚੱਲਾਂਗੇ ਤੇ ਅਸੀਂ ਆਹ ਏਜੰਡਾ ਲੈ ਕੇ ਚੱਲਾਂਗੇ। ਉਹ 'ਚ ਅਕਾਲੀ ਦਲ ਦਾ ਵੀ ਏਜੰਡਾ ਦੇ ਵਿੱਚ ਕੁਛ ਨਾ ਕੁਛ ਸ਼ਾਮਲ ਹੋਊਗਾ ਨਾ, ਤਾਂ ਹੀ ਹੋਊ।
ਲੱਗਦਾ ਜਿਹੜਾ ਤੁਸੀਂ ਸਭ ਤੋਂ ਵੱਡਾ ਇੱਕ ਕਿਹਾ ਵੀ ਕਿਸਾਨੀ ਮੁੱਦਾ, ਉਹਨੂੰ ਪਹਿਲਾਂ ਨਿਬੇੜਨਾ ਜ਼ਰੂਰੀ ਹੈ, ਕਿਉਂਕਿ ਤੁਸੀਂ ਜਦੋਂ ਗਰਾਊਂਡ ਤੇ ਜਾਣਾ, ਘਰਾਂ ਦੇ ਵਿੱਚ ਜਾਣਾ, ਲੋਕਾਂ ਦੇ ਕੋਲ ਜਾਣਾ, ਤਾਂ ਪਹਿਲਾਂ ਵੀ ਜਿਹੜਾ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ ਦੋ ਹਜ਼ਾਰ ਵੀਹ ਦੇ ਵਿੱਚ ਵੀ, ਤਾਂ ਹੁਣ ਵੀ ਅਗਰ ਸਮਝੌਤਾ ਹੁੰਦਾ ਤਾਂ ਪਹਿਲਾਂ ਲੱਗਦਾ ਵੀ ਜਿਹੜਾ ਕਿਸਾਨੀ ਮੁੱਦਾ ਚੱਲ ਰਿਹਾ ਕਿਤੇ ਨਾ ਕਿਤੇ ਉਹਨੂੰ ਪਹਿਲਾਂ ਨਿਬੇੜਨਾ ਜ਼ਰੂਰੀ ਹੋਊਗਾ।
ਤੇ ਉਹ ਗੱਲ ਇਹ ਹੈ ਵੀ ਜਿੱਥੋਂ ਤੱਕ ਤਾਂ ਕੋਈ ਹੁਣ ਨਿਬੜਨਾ ਉਹ ਤਾਂ ਸੰਭਵ ਨਹੀਂ ਹੈ, ਕਿਉਂਕਿ ਚੋਣ ਜਾਬਤਾ ਲੱਗ ਗਿਆ, ਕੋਈ ਸਰਕਾਰ ਨਵੇਂ ਤਾਂ ਕੋਈ ਫੈਸਲਾ ਕਰ ਨਹੀਂ ਸਕਦੀ। ਇਹ ਹੈਗਾ ਵੀ ਜੇ ਅਸੀਂ ਕਰਨਾ ਪਊ ਕਿਸੇ ਨਾ ਕਿਸੇ ਭਰੋਸੇ ਤੇ ਖੜਨਾ ਪਊਗਾ। ਅੱਜ ਦੀ ਜਿਹੜੀ ਹਾਲਾਤ ਹੈ ਕਿ ਜੇ ਉਹ ਕੋਈ ਕਮਿਟਮੈਂਟ ਕਰਦੇ ਆ ਤਾਂ ਕਮਿਟਮੈਂਟ ਤੇ ਵਿਸ਼ਵਾਸ ਕਰਕੇ ਜੇ ਉਹ ਕਰਦੇ ਆ, ਹਜੇ ਤਾਂ ਕੋਈ ਗੱਲ ਵੀ ਇਸ ਤਰੀਕੇ ਦੀ ਨਹੀਂ। ਸੋ ਇਹ ਗੱਲਾਂ ਤਾਂ ਜਿਹੜੀਆਂ ਨੇ ਆਪਸ 'ਚ ਹਜੇ ਵਿਚਾਰੀਆਂ ਜਾ ਰਹੀਆਂ, ਉਸ ਤੋਂ ਬਾਅਦ ਹੀ ਕੋਈ, ਜਦ ਤੱਕ ਕੋਈ ਗੱਲ ਸਿਰੇ ਨਹੀਂ ਚੜ੍ਹਦੀ ਓਨਾ ਚਿਰ ਕੁਝ ਨਹੀਂ ਕਿਹਾ ਜਾ ਸਕਦਾ।
ਸੰਗਰੂਰ ਸੀਟ ਦਾ ਐਲਾਨ ਕਦੋਂ ਹੋਊਗਾ? ਚਰਚਾਵਾਂ ਨੇ ਵੀ ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦਾ ਸਮਝੌਤਾ ਹੋਇਆ ਤਾਂ ਸੰਗਰੂਰ ਸੀਟ ਤਾਂ ਪਹਿਲੇ ਤੁਹਾਡੀ ਫਾਈਨਲ ਹੋ ਗਈ ਸੀ।
ਦੇਖੋ, ਕੋਈ ਫਾਈਨਲ ਨਹੀਂ ਹੋਈ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਅਸੀਂ ਸਮਝੌਤਾ ਕੋਈ ਸੀਟ ਨੂੰ ਲੈ ਕੇ ਨਹੀਂ ਕੀਤਾ, ਅਸੀਂ ਕੋਈ ਇਸ ਚੀਜ਼ ਦੀ ਸ਼ਰਤ ਨਹੀਂ ਰੱਖੀ। ਅਸੀਂ ਤਾਂ ਸਿਰਫ ਸਾਡਾ ਨਿਸ਼ਾਨਾ ਸੀ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ ਤੇ ਅਕਾਲੀ ਦਲ ਦੁਬਾਰਾ ਜਿਹੜੇ ਆਪਦੀਆਂ ਪੁਰਾਣੀਆਂ ਜਿਹੜੀਆਂ ਲੀਹਾਂ ਤੇ ਉੱਤੇ ਆਵੇ, ਉਹਦੇ ਬਾਰੇ ਸਾਡੀਆਂ ਕਈ ਮੁੱਦਿਆਂ ਤੇ ਪ੍ਰਧਾਨ ਜੀ ਨਾਲ ਗੱਲ ਹੋਈ ਹੈ। ਸੀਟ ਦੀ ਕੋਈ ਗੱਲ ਨਹੀਂ ਹੋਈ, ਇਹ ਬੜਾ ਸਪਸ਼ਟ ਤੌਰ ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ। ਤੇ ਉਹ ਹੁਣ ਬੈਠ ਕੇ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਫੈਸਲਾ ਹੋਊਗਾ।
ਐਮਪੀ ਸਿਮਰਨਜੀਤ ਸਿੰਘ ਮਾਨ ਦੁਬਾਰਾ ਫਿਰ ਚੋਣ ਮੈਦਾਨ ਦੇ ਵਿੱਚ ਨੇ, ਉਹੀ ਮੁੱਦੇ ਨੇ, ਅਗਰ ਆਪਾਂ ਗੱਲ ਕਰੀਏ ਤਾਂ ਉਹ ਚੀਜ਼ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ, ਟਕਰਾਓ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮਾਨ ਸਾਹਿਬ ਦਾ ਸਿਟਿੰਗ ਐਮਪੀ ਨੇ, ਉਹਨਾਂ ਨੇ ਇਲੈਕਸ਼ਨ ਲੜਨੀ ਹੈ। ਹਰ ਜਿਵੇਂ ਤੁਹਾਨੂੰ ਕਹਿਣਾ, ਹਰ ਪਾਰਟੀ ਦਾ ਆਪਦਾ ਏਜੰਡਾ ਲੈ ਕੇ ਚੱਲਦੇ, ਉਹਨਾਂ ਦਾ ਆਪਦਾ ਏਜੰਡਾ, ਉਹਨੂੰ ਲੈ ਕੇ ਚਲੋ ਪਹਿਲਾਂ ਲੋਕਾਂ ਨੇ ਉਹਨੂੰ ਸਮਰਥਨ ਕੀਤਾ ਤੇ ਕਿਤੇ ਨਾ ਕਿਤੇ ਮੈਂ ਸਮਝਦਾ ਲੋਕਾਂ ਨੇ ਆਪਦੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਵੀ ਉਹਨਾਂ ਦਾ ਸਮਰਥਨ ਕੀਤਾ ਤੇ ਮਾਨ ਸਾਹਿਬ ਦਾ ਸਤਿਕਾਰ ਵੀ ਹੈ, ਸਾਡੇ ਮਨ 'ਚ ਵੀ ਹੈ। ਚਲੋ ਉਹਨਾਂ ਦੀ ਕੌਮ ਨੂੰ ਦੇਣ ਵੀ ਹੈ, ਇਸ ਚੀਜ਼ ਤੋਂ ਨਹੀਂ ਭੱਜਿਆ ਜਾ ਸਕਦਾ, ਪਰ ਕਈ ਗੱਲਾਂ ਤੇ ਸਾਡੇ ਉਹਨਾਂ ਨਾਲ ਕਈ ਇਸ਼ੂਜ਼ ਤੇ ਮਤਭੇਦ ਵੀ ਨੇ। ਸੋ ਇਸ ਲਈ ਉਹਨਾਂ ਨੇ ਆਪਦਾ ਏਜੰਡਾ ਲੈ ਕੇ ਚੱਲਣਾ ਸੀ, ਆਪਦਾ ਏਜੰਡਾ ਲੈ ਕੇ ਚੱਲਣਾ।
ਰਾਹੁਲ ਗਾਂਧੀ ਦੇ ਸ਼ਕਤੀ ਖਿਲਾਫ ਲੜਨ ਵਾਲੇ ਬਿਆਨ ਤੇ ਘਮਸਾਨ ਸ਼ੁਰੂ ਹੋ ਗਿਆ। ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਰਾਹੁਲ ਗਾਂਧੀ ਤੇ ਪਲਟਵਾਰ ਕੀਤਾ ਗਿਆ। ਵਿਰੋਧੀਆਂ ਦੀ ਲੜਾਈ ਸ਼ਕਤੀ ਦੇ ਖਿਲਾਫ ਹੈ। ਪ੍ਰਧਾਨ ਮੰਤਰੀ ਨੇ ਵੱਡਾ ਬਿਆਨ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਕੱਲ ਸ਼ਕਤੀ ਨੂੰ ਖਤਮ ਕਰਨ ਦੀ ਗੱਲ ਕਹੀ ਗਈ। ਅਸੀਂ ਸ਼ਕਤੀ ਦੀ ਪੂਜਾ ਕਰਨ ਵਾਲੇ ਲੋਕ ਹਾਂ। ਸਾਰਾ ਦੇਸ਼ ਸ਼ਕਤੀ ਦੀ ਆਰਾਧਨਾ ਕਰਦਾ ਹੈ। ਸਾਡੇ ਲਈ ਹਰ ਮਾਂ ਬੇਟੀ ਸ਼ਕਤੀ ਦਾ ਰੂਪ ਹੈ। ਸ਼ਕਤੀ ਨੂੰ ਬਚਾਉਣ ਦੇ ਲਈ ਜ਼ਿੰਦਗੀ ਖਪਾ ਦੇਵਾਂਗਾ। ਸ਼ਕਤੀ ਸਵਰੂਪਾ ਮੋਦੀ ਨੂੰ ਅਸ਼ੀਰਵਾਦ ਦੇਵੇਗੀ। ਤੁਹਾਨੂੰ ਦੱਸ ਦਈਏ ਕਿ ਕੱਲ ਮਹਾਰਾਸ਼ਟਰ ਦੇ ਵਿੱਚ ਦਰਅਸਲ ਇੰਡੀਆ ਗੱਠਜੋੜ ਦੀ ਰੈਲੀ ਦੇ ਵਿੱਚ ਵਿਰੋਧੀ ਪਾਰਟੀਆਂ ਨੇ ਮੈਨੀਫੈਸਟੋ ਜਾਰੀ ਕੀਤਾ ਤੇ ਇਸ ਦੌਰਾਨ ਰਾਹੁਲ ਗਾਂਧੀ ਨੇ ਸ਼ਕਤੀ ਦੇ ਖਿਲਾਫ ਲੜਨ ਦਾ ਬਿਆਨ ਦਿੱਤਾ। ਰਾਹੁਲ ਨੇ ਕਿਹਾ ਕਿ ਹਿੰਦੂ ਧਰਮ ਦੇ ਵਿੱਚ ਸ਼ਕਤੀ ਸ਼ਬਦ ਹੁੰਦਾ ਹੈ। ਅਸੀਂ ਸ਼ਕਤੀ ਦੇ ਨਾਲ ਲੜ ਰਹੇ ਹਾਂ, ਇੱਕ ਸ਼ਕਤੀ ਦੇ ਨਾਲ ਲੜ ਰਹੇ ਹਾਂ। ਰਾਹੁਲ ਅੱਗੇ ਬੋਲੇ ਕਿ ਹੁਣ ਸਵਾਲ ਉੱਠਦਾ ਹੈ ਕਿ ਉਹ ਸ਼ਕਤੀ ਕੀ ਹੈ ਤੇ ਇਸੇ ਬਿਆਨ ਨੂੰ ਆਧਾਰ ਬਣਾਉਂਦੇ ਹੋਏ ਪ੍ਰਧਾਨ ਮੰਤਰੀ narendra modi ਦੇ ਵੱਲੋਂ ਰਾਹੁਲ ਗਾਂਧੀ ਦੇ ਪਲਟਵਾਰ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਵਿਰੋਧੀਆਂ ਦੀ ਲੜਾਈ ਸ਼ਕਤੀ ਦੇ ਖਿਲਾਫ ਹੈ। ਕੱਲ ਸ਼ਕਤੀ ਨੂੰ ਖਤਮ ਕਰਨ ਦੀ ਗੱਲ ਕਹੀ ਗਈ, ਅਸੀਂ ਸ਼ਕਤੀ ਦੀ ਪੂਜਾ ਕਰਨ ਵਾਲੇ ਲੋਕ ਹਾਂ।
कोई इसका जवाब नहीं मांग रहा है। और congress जो सैकड़ों वादे करके सरकार में आई थी, वो क्यों पूरे नहीं हो रहे हैं? बीआरएस में कोई ये सवाल नहीं पूछता। दोनों एक दूसरे को बचा रहे हैं, दोनों एक दूसरे की जमकर के मदद कर रहे हैं और सब कुछ पर्दे के पीछे कर रहे हैं। और जब दोनों पार्टियों के स्कैम की जांच होती है तो दोनों मिलकर के क्या करते हैं? एक ही काम, मोदी को गाली, मोदी को गाली, मोदी को गाली, यही करते हैं ना। दिन रात मोदी मोदी सिवाय कुछ करते हैं क्या ये लोग? इनके मुंह से कभी भारत मां की जय सुना क्या? मोदी को सौ बार बोलते हैं, मां भारत को एक बार भी याद नहीं करते। लेकिन तेलंगाना के मेरे साथियों, बीआरएस और congress वो एक दूसरे के लिए चाहे कितनी भी कवर फायर कर लें, इनकी एक एक लूट का हिसाब होता रहेगा। मोदी तेलंगाना के लोगों को गारंटी देता है कि तेलंगाना को लूटने वालों को छोड़ेगा नहीं। और ये जो शक्ति स्वरूपा का विनाश करने के लिए निकले हैं ना, उनकी रक्षा करने के लिए मुझे ताकत चाहिए। अब मैं विकसित भारत के लिए और ज्यादा परिश्रम करूंगा। आपको भरोसा है ना? मैं परिश्रम करूंगा, इस बात में भरोसा है ना? क्या कभी मैंने मेहनत करने में कमी रखी है क्या? खुद को खपाऊंगा और कुर्सी की परवाह किए बिना आपकी भलाई के लिए जो जरूरी है वो निर्णय करूंगा। साथियों, से इंडी अलायंस ने अपनी घोषणा पत्र जाहिर किया और उन्होंने कहा है कि उनकी लड़ाई शक्ति के खिलाफ है। मेरे लिए हर मां शक्ति का रूप है, हर बेटी शक्ति का रूप है और मेरी इन माताओं बहनों की तरफ से, माताओं बहनों, आपको मैं शक्ति के रूप में पूजा करता हूं। मैं।
ਸੋ ਕੱਲ ਮੁੰਬਈ ਦੇ ਵਿੱਚ ਰੈਲੀ ਦੇ ਦੌਰਾਨ ਦਰਅਸਲ ਰਾਹੁਲ ਗਾਂਧੀ ਦੇ ਵੱਲੋਂ ਕਿਹੜਾ ਵੱਡਾ ਬਿਆਨ ਦਿੱਤਾ ਗਿਆ ਸੀਗਾ, ਜਿਸ ਤੋਂ ਬਾਅਦ ਹੁਣ ਪ੍ਰਧਾਨ ਮੰਤਰੀ ਵੱਲੋਂ ਪਲਟਵਾਰ ਕੀਤਾ ਗਿਆ। ਤੁਹਾਨੂੰ ਰਾਹੁਲ ਗਾਂਧੀ ਦਾ ਪੂਰਾ ਬਿਆਨ ਸੁਣਾਉਂਦੇ ਹਾਂ।
हम शक्ति से लड़ रहे हैं, एक शक्ति से लड़ रहे हैं। अब सवाल उठता है, वो शक्ति क्या है? जैसे किसी ने यहां कहा, राजा की आत्मा ईवीएम में है। सही है, सही है, राजा की आत्मा ईवीएम में है, हिंदुस्तान की हर संस्था में है, ईडी में है, सीबीआई में है, इनकम टैक्स डिपार्टमेंट में है। एक वरिष्ठ नेता, नाम नहीं लेना चाहता हूं, इसी प्रदेश के एक वरिष्ठ नेता congress पार्टी को छोड़ते हैं और रो के कहते हैं, मेरी मां से रो के कहते हैं कि सोनिया जी, मुझे शर्म आ रही है मेरे में इन लोगों से, इस शक्ति से डरने लड़ने की हिम्मत नहीं है। मैं जेल नहीं जाना चाहता हूं। और ये एक नहीं है, ऐसे हजारों लोग डराए गए हैं।
इंडी अलायंस ने अपनी घोषणा पत्र जाहिर किया और उन्होंने कहा है कि उनकी लड़ाई शक्ति के खिलाफ है। मेरे लिए हर मां शक्ति का रूप है, हर बेटी शक्ति का रूप है और मेरी इन माताओं बहनों की तरफ से, माताओं बहनों, आपको मैं शक्ति के रूप में पूजा करता हूं। मैं भारत मां का पुजारी हूं। मैं आप शक्ति स्वरूपा सब माता बहन बेटियों का भी पुजारी हूं। और जिन्होंने कल शिवाजी पार्क में इंडी अलायंस ने अपना घोषणा पत्र शक्ति को खत्म करने के लिए किया है, मैं इस चुनौती को स्वीकार करता हूं और मैं इन शक्ति स्वरूपा माताओं बहनों की रक्षा के लिए जान की बाजी लगा दूंगा, जीवन खपा दूंगा। क्या भारत की धरती पर कोई शक्ति के विनाश की बात कर सकता है क्या? क्या शक्ति का विनाश हमें मंजूर है? हम सब शक्ति की आराधना करते हैं कि नहीं करते हैं? पूरा हिंदुस्तान शक्ति की आराधना करता है कि नहीं करता है? अरे हमने तो चंद्रयान की सफलता को भी किसको समर्पित किया? चंद्रयान की सफलता को भी जहां चंद्रयान ने लैंड किया, हमने उस सफलता को भी शिव शक्ति नाम देकर के शिव शक्ति को समर्पित किया है।
ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ, ਜਿਸ ਨੂੰ ਲੈ ਕੇ ਤਿਆਰੀਆਂ ਵੀ ਜ਼ੋਰਾਂ ਤੇ ਨੇ। ਇਸ ਦੇ ਵਿਚਾਲੇ News eighteen ਦੀ ਟੀਮ ਨੇ ਪੰਜਾਬ ਚੀਫ ਚੋਣ ਅਫਸਰ ਸਿਬਨ ਸੀ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਉਹਨਾਂ ਦੱਸਿਆ ਕਿ ਚੋਣਾਂ ਦੇ ਮੱਦੇਨਜ਼ਰ ਵੱਡੇ ਪ੍ਰਬੰਧ ਕੀਤੇ ਗਏ ਨੇ। ਅੰਤਰਰਾਜੀ ਬਾਰਡਰਾਂ ਤੇ ਸੀਸੀਟੀਵੀ ਕੈਮਰਿਆਂ ਦੇ ਰਾਹੀਂ ਨਜ਼ਰ ਰੱਖੀ ਜਾਵੇਗੀ। ਇਸ ਤੋਂ ਇਲਾਵਾ ਚੋਣਾਂ ਦੇ ਦੌਰਾਨ ਡਰੱਗ ਤੇ ਪੈਸੇ ਦੀ ਵਰਤੋਂ ਨਾ ਹੋਵੇ, ਇਸ ਦੇ ਲਈ ਵਿਸ਼ੇਸ਼ ਟੀਮ ਵਿਸ਼ੇਸ਼ ਟੀਮਾਂ ਗਠਿਤ ਕੀਤੀਆਂ ਗਈਆਂ ਨੇ।
ਪੰਜਾਬ ਦੇ ਮੁੱਖ ਚੋਣ ਅਧਿਕਾਰੀ ਆਈਏਐਸ ਸਿਬਨ ਸੀ ਜੀ ਇਸ ਵੇਲੇ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦੇ ਸਿਰ ਤੇ ਜ਼ਿੰਮੇਵਾਰੀ ਹੈ ਕਿ ਪੰਜਾਬ ਦੇ ਵਿੱਚ ਅਮਨ ਅਮਾਨ ਦੇ ਨਾਲ ਵੋਟਾਂ ਪਵਾਈਆਂ ਜਾਣ ਤੇ ਜੇ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਉਹਨੇ ਆ ਕੇ ਇਹਨਾਂ ਦੇ ਨਾਲ ਹੀ ਸੰਪਰਕ ਕਰਨਾ ਹੈ। ਤੇ ਪੰਜਾਬ ਦੀ ਪੂਰੀ ਜ਼ਿੰਮੇਵਾਰੀ ਅਹ, ਸਿਬਨ ਸੀ ਜੀ ਹੋਰਾਂ ਦੇ ਸਿਰ ਤੇ ਇਸ ਵੇਲੇ ਪਈ ਹੋਈ ਹੈ। ਪੰਜਾਬ ਬੜੀ ਮਹੱਤਵਪੂਰਨ ਸਟੇਟ ਹੈ ਜੀ ਔਰ ਪੰਜਾਬ ਦੀ ਜ਼ਿੰਮੇਵਾਰੀ ਤੁਹਾਡੇ ਕੋਲੇ ਹੈ। ਕਿਸ ਤਰ੍ਹਾਂ ਦੀਆਂ ਤਿਆਰੀਆਂ ਚੋਣ ਕਮਿਸ਼ਨ ਨੇ ਕੀਤੀਆਂ ਨੇ? ਕਿਉਂਕਿ ਅਨੇਕਾਂ ਅੱਜ ਕੱਲ ਚਾਹੇ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਅਨੇਕਾਂ ਸਵਾਲ ਵੀ ਬੜੀ ਜਲਦੀ ਉੱਠਣ ਲੱਗ ਜਾਂਦੇ ਨੇ। ਕਿਸ ਤਰ੍ਹਾਂ ਦੀ ਤਿਆਰੀ ਹੈ ਤਾਂ ਕਿ ਅਮਨ ਅਮਾਨ ਦੇ ਨਾਲ ਔਰ ਨਿਰਪੱਖ ਚੋਣਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਕਰਾਈਆਂ ਜਾ ਸਕਣ?
इलेक्शन कमीशन ऑफ इंडिया की तरफ से जो भी शेड्यूल अभी आया है, उसी हिसाब से हमारे सारे इंतज़ाम है वो सारे मुकम्मल है और यहाँ पे एडवांस सी A P F पच्चीस कंपनी ऑलरेडी आ चुके हैं।
ਸ਼ੁਕਰ ਹੈ ਪ੍ਰਮਾਤਮਾ ਇਸ।
एरिया डोमिनेशन और जो कॉन्फिडेंस बिल्डिंग मेजर्स हैं वो सारे डिस्ट्रिक्ट्स में कर रहे हैं। उसके अलावा जो भी पैराफर्नालिया चाहिए, इंफ्रास्ट्रक्चर चाहिए, उसके लिए भी हमारी तरफ से सारे इंतज़ाम है। District election officer cum D Cs की तरफ से भी सारे इंतज़ाम ऑलरेडी हो चुके हैं। शेड्यूल थोड़ा लंबा है, बट सेवेंथ मई को जो है नोटिफिकेशन होनी है, उसके बाद पोलिंग जो होनी है वो फर्स्ट जून को होनी है। उसके बीच में बाकी जितने भी तैयारियां हैं वो भी कंप्लीट हो जाएगा।
ਅੱਛਾ, ਪੰਜਾਬ ਦੇ ਆਫੀਸਰਸ ਦੇ ਨਾਲ ਅ, ਤੁਸੀਂ ਹਾਲਾਂਕਿ ਅ, ਲਗਾਤਾਰ ਟੱਚ ਦੇ ਵਿੱਚ ਹੋਵੋਗੇ, ਪਰ ਕੀ ਸਪੈਸੀਫਿਕ ਕਰ ਦਿੱਤਾ ਗਿਆ ਹੈ, ਅ, ਸਪਸ਼ਟ ਜਿਹੜੇ ਸੁਨੇਹਾ ਉਹਨਾਂ ਨੂੰ ਦਿੱਤਾ ਜਾਣਾ ਸੀ ਉਹਦੇ ਲੈ ਕੇ, ਉਹਨੂੰ ਲੈ ਕੇ ਮੀਟਿੰਗ ਵਗੈਰਾ ਹੋ ਗਈ ਹੈ? ਕਿਸ ਤਰ੍ਹਾਂ ਦਾ ਤੁਹਾਡੇ ਕੋਲੇ ਕੀ ਮੈਸੇਜ ਆਇਆ? ਅ, ਪੰਜਾਬ ਦੇ ਵਿੱਚ ਇਸ ਵੇਲੇ ਕੀ ਸਿਚੁਏਸ਼ਨ ਹੈ, ਕਿਸ ਤਰ੍ਹਾਂ ਦੇ ਹਾਲਾਤ ਨੇ? ਕਈ ਵਾਰ ਅਨੇਕਾਂ ਸ਼ਿਕਾਇਤਾਂ ਸ਼ੁਰੂਆਤੀ ਦੌਰ ਦੇ ਵਿੱਚ ਵੀ ਆ ਜਾਂਦੀਆਂ ਨੇ ਕਿ ਬੜਾ ਕੁਝ, ਕਿਉਂਕਿ ਅ, ਪਹਿਲਾਂ ਇੱਕ ਸਰਕਾਰ ਦਾ ਇੱਕ ਸਿਸਟਮ ਚੱਲ ਰਿਹਾ ਹੁੰਦਾ ਔਰ ਅਚਾਨਕ ਜਦੋਂ ਚੋਣ ਕਮਿਸ਼ਨ ਆ ਕੇ ਜ਼ਿੰਮੇਵਾਰੀ ਅ, ਆਪਣੇ ਹੱਥਾਂ 'ਚ ਲੈਂਦਾ।
जब इलेक्शन कमीशन की तरफ से अनाउंसमेंट हो चुके, उसके इमीडिएटली बाद मैंने डी सी और एस एस पी के साथ मीटिंग किया है। उनको हदायत की गई है कि सारे जो मॉडल कोड ऑफ कंडक्ट है जो वो सारे प्रॉपर तरीके से इम्प्लीमेंट किया जाए। इसके अंडर काफ़ी वायलेशंस वगैरह रिमूव किया जा रहा है और उसके अलावा आज पॉलिटिकल पार्टीज़ के साथ भी मीटिंग किया है, उनको भी समझाया है कि क्या है, what is model code of conduct, उसकी अंदर क्या क्या प्रोविजंस है। उसके अलावा इलेक्शन में कैसे नॉमिनेशन करना है, नॉमिनेशन की प्रोसीजर जो है, उसके अलावा जो परमिशंस वगैरह है उनको लिए कोई मीटिंग करना है, कोई प्रोसेशन निकालना है, उसके लिए सारे जो भी परमिशंस चाहिए उनके बारे में उनको एक्सप्लेन किया हुआ है किया गया है और उनको ये भी एश्योरेंस दिया है गया है कि कोई भी इशू आता है तो they can either approach the district level D Cs है या they can come to the C E O office level.